ਸਰ, ਤੁਸੀਂ ਕਿਹੜੀ ਪਾਰਟੀ ਨੂੰ ਸਮਰਥਨ ਕਰ ਰਹੇ ਹੋ?
ਮੈਂ ਆਮ ਆਦਮੀ ਪਾਰਟੀ ਨੂੰ ਕਰ।
ਪਵਨ ਕੁਮਾਰ ਟੀਨੂ ਜੀ ਹੈ ਜੋ ਉਹ ਜੇਤੂ ਰਹਿਣਗੇ?
ਜਿੱਤੇਗੀ, ਅੱਖਾਂ ਮੀਟ ਕੇ ਜਿੱਤੇਗੀ।
ਮੇਰੇ ਹਿਸਾਬ ਤੇ ਰਿੰਕੂ ਜਿੱਤ ਜਾਏਗਾ।
ਵੱਡਾ ਮੁਖੀਆ ਘਰ ਦਾ ਹੀ ਗਲਤ ਕੰਮ ਦੇ ਵਿੱਚ ਜਾਂ ਉੱਤੇ ਐਲੀਗੇਸ਼ਨ ਕੋਈ ਲੱਗ ਜਾਵੇ, ਪਾਰਟੀ ਦੀ ਇਮੇਜ ਖਤਮ ਹੋ ਜਾਂਦੀ ਆ।
ਸਾਰੀਆਂ ਪਾਰਟੀਆਂ ਨਲਾਇਕ ਹੈਗੀਆਂ। ਕੋਈ ਵੀ ਜਦੋਂ ਆਉਂਦੇ ਇਲੈਕਸ਼ਨਾਂ, ਉਦੋਂ ਕਹਿੰਦੇ ਜੀ ਇਹ ਦਿਆਂਗੇ, ਉਹ ਦਿਆਂਗੇ, ਕੁਛ ਕਰਦੇ ਤਾਂ ਹੈ ਨਹੀਂ।
ਕਾਂਗਰਸ ਦੇ ਆਉਣ ਦੇ ਚਾਂਸ ਆ।
ਤੇ ਜਲੰਧਰ 'ਚ ਇਹੋ ਜਿਹੇ ਕਿਹੜੇ ਕੰਮ ਨੇ ਜੋ ਪੂਰੇ ਹੋਣੇ ਚਾਹੀਦੇ ਨੇ? ਕਿਹੜੀਆਂ ਇਹੋ ਜਿਹੀਆਂ ਸਮੱਸਿਆਵਾਂ ਨੇ?
ਇੱਥੇ ਨੌਜਵਾਨ ਹੈਗੇ, ਮੁੰਡੇ ਪੜ੍ਹੇ ਲਿਖੇ, ਡਿਗਰੀਆਂ ਹੈਗੀਆਂ, ਪਰ ਅੱਛਾ ਰੁਜ਼ਗਾਰ ਨਹੀਂ ਹੈਗਾ। ਮੈਂ ਖੁਦ ਬੀਏ ਪਾਸ ਆ, ਪਰ ਮੈਂ ਆਟੋ ਰਿਕਸ਼ਾ ਚਲਾ ਰਿਹਾ।
ਕਿ ਕਹਿੰਦੇ ਸੀ ਨਾ ਕਿ ਹਜ਼ਾਰ ਰੁਪਇਆ ਜੋ ਹੈ ਉਹ ਮਹਿਲਾਵਾਂ ਨੂੰ ਦਿੱਤਾ ਜਾਵੇਗਾ।
ਕਿ ਅੱਜ ਹੀ ਆਪਾਂ ਕਹੀਏ ਕਿ ਅੱਜ ਹੀ ਬਿਜਲੀ ਫ੍ਰੀ ਹੋ ਗਈ, ਅੱਜ ਹੀ ਮਹਿਲਾਵਾਂ ਨੂੰ ਹਜ਼ਾਰ ਰੁਪਈਆ ਵੀ ਮਿਲ ਜਾਵੇ। ਤਿੰਨ ਹਜ਼ਾਰ ਰੁਪਏ ਬਿੱਲ ਆਉਂਦਾ ਐਵਰੇਜ, ਤੇ ਤਿੰਨ ਹਜ਼ਾਰ ਰੁਪਏ ਤਾਂ ਬਜਟ ਘਟ ਗਿਆ। ਇਹਦੇ ਵਿੱਚ ਭ- ਭ- ਭਗਵੰਤ ਮਾਨ ਸਾਹਿਬ ਦਾ ਹੀ ਹੱਥ ਹੈ।
ਬੀਜੇਪੀ ਦੀ ਸਰਕਾਰ ਇੰਨਾ ਟਾਈਮ ਰਹੀ ਹੈ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕੰਮ ਕੀਤੇ ਨੇ?
ਕਿਸੇ ਕੰਮ ਦਾ ਨਹੀਂ ਹੈਗੀ ਬੀਜੇਪੀ।
ਸਤਿ ਸ਼੍ਰੀ ਅਕਾਲ ਜੀ, ਮੈਂ ਆਕਾਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Oneindiapunjabi. ਅੱਜ ਅਸੀਂ ਪਹੁੰਚੇ ਹੋਏ ਹਾਂ ਜਲੰਧਰ ਲੋਕ ਸਭਾ ਹਲਕਾ ਦੇ ਵਿੱਚ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਚੋਣਾਂ ਦਾ ਮਾਹੌਲ ਜੋ ਹੈ ਉਹ ਬਹੁਤ ਗਰਮਾਇਆ ਹੋਇਆ ਹੈ ਤੇ ਹਰ ਰੋਜ਼ ਪਾਰਟੀ ਦੇ ਉਮੀਦਵਾਰ ਜੋ ਨੇ ਚੋਣ ਪ੍ਰਚਾਰ ਕਰਨ ਲਈ ਆਉਂਦੇ ਰਹਿੰਦੇ ਨੇ। ਤੇ ਹੁਣ ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੇ ਵਿਚਾਰਾਂ ਬਾਰੇ ਕਿ ਉਹ ਕਿਹੜੀ ਪਾਰਟੀ ਨੂੰ ਸਮਰਥਨ ਕਰ ਰਹੇ ਨੇ, ਕੀ ਕੀ ਲੋਕਾਂ ਦੇ ਮੁੱਦੇ ਨੇ, ਕੀ ਕੀ ਉਹਨਾਂ ਦੇ ਵਿਚਾਰ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਚੋਣਾਂ ਦੇ ਦਿਨ ਨੇ ਜੋ ਨਜ਼ਦੀਕ ਆ ਰਹੇ ਨੇ, ਠੀਕ ਹੈ, ਔਰ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਾਰ ਕਿਹੜੀ ਪਾਰਟੀ ਜੋ ਹੈ ਉਹ ਜੇਤੂ ਰਹੇਗੀ?
ਨਹੀਂ, ਪਾਰਟੀ ਤੁਸੀਂ ਆਲ ਇੰਡੀਆ ਬੇਸ ਤੇ ਪੁੱਛਦੇ ਪਏ ਹੋ ਕਿ ਇੱਥੇ ਦੀ ਪੁੱਛਦੇ ਪਏ?
ਇੱਥੋਂ ਦੀ ਸਰ।
ਜਲੰਧਰ ਦੀ?
ਹਾਂਜੀ।
ਮੇਰੇ ਹਿਸਾਬ ਤੇ ਰਿੰਕੂ ਜਿੱਤ ਜਾਏਗਾ।
ਅੱਛਾ, ਤਾਂ ਤੁਹਾਨੂੰ ਠੀਕ ਹੈ, ਸੁਸ਼ੀਲ ਕੁਮਾਰ ਰਿੰਕੂ ਜੀ ਕਹਿ ਰਹੇ ਹੋ ਨਾ ਉਹ ਜਿੱਤਣਗੇ।
ਬੀਜੇਪੀ ਦਾ।
ਤਾਂ ਤੁਹਾਨੂੰ ਕਿਉਂ ਲੱਗਦਾ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਜੇਤੂ ਰਹਿਣਗੇ?
ਹਾਂਜੀ, ਸੁਸ਼ੀਲ ਕੁਮਾਰ। ਉਹਦੀ ਕਾਰਗੁਜ਼ਾਰੀ ਅੱਗੇ ਠੀਕ ਰਹੀ ਹੈਗੀ, ਜਦੋਂ ਕਾਂਗਰਸ ਵੀ ਸੀ ਉਦੋਂ ਕਾਰਗੁਜ਼ਾਰੀ ਠੀਕ ਸੀ।
ਠੀਕ ਹੈ।
ਤੇ ਹੁਣ ਵੀ ਉਹ ਕੰਮ ਤੇ ਉਹਨੇ ਹੀ ਕਰਨਾ, ਪਾਰਟੀ ਭਾਵੇਂ ਜਿਹੜਾ ਮਰਜ਼ੀ ਲੇਬਲ ਲਾ ਦਿਓ।
ਪਹਿਲਾਂ ਉਹ ਕਾਂਗਰਸ ਦੇ ਵਿੱਚ ਸੀਗੇ, ਫਿਰ ਆਮ ਆਦਮੀ ਪਾਰਟੀ ਚੋਂ ਆਏ ਨੇ ਤੇ ਹੁਣ ਉਹ ਬੀਜੇਪੀ ਦੇ ਉਮੀਦਵਾਰ ਨੇ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਉਹ ਕੰਮ ਕਰਨਗੇ?
ਹਾਂ, ਕਰਨਗੇ, ਜ਼ਰੂਰ ਕਰਨਗੇ।
ਜੀ।
ਕਿ ਬ- ਕੰਮ ਤੇ ਬੰਦੇ ਨਹੀਂ ਕਰਨਾ, ਪਾਰਟੀ ਨੇ ਥੋੜੀ ਆ ਕਰਨਾ।
ਜੀ ਜੀ, ਤਾਂ ਤੁਹਾਨੂੰ ਉਹਨਾਂ ਦੇ ਕੀ ਕੀ ਕੰਮ ਲੱਗਦੇ ਨੇ ਕਿ ਤੁਹਾਨੂੰ ਲੱਗਦਾ ਹੈ ਕਿ ਉਹ ਇਸ ਵਾਰ ਜੇਤੂ ਰਹਿਣਗੇ?
ਨਹੀਂ, ਕੰਮ ਤੇ ਹੁਣ ਦੇਖੋ, ਇੱਕ ਤਾਂ ਉਹਦਾ ਬਿਹੇਵੀਅਰ ਠੀਕ ਹੈਗਾ, ਬਾਕੀ ਉਹ ਮਿਲਣਸਾਰ ਬੰਦਾ ਹੈਗਾ, ਮਿਲਦਾ ਗਿਲਦਾ।
ਠੀਕ ਹੈ। ਠੀਕ ਹੈ।
ਇਸ ਕਰਕੇ ਸਾਨੂੰ ਲੱਗਦਾ ਵੀ ਹੈ ਕਿ ਉਹ ਜਿੱਤ ਜਾਏਗਾ।
ਮਤਲਬ ਉਹ ਮਿਲਨਸਾਰ ਬੰਦਾ ਹੈ ਤਾਂ ਤੁਹਾਨੂੰ ਲੱਗਦਾ ਹੈ ਕਿ ਕਰੇਗਾ?
ਹਾਂਜੀ।
ਠੀਕ ਹੈ ਜੀ। ਸਰ, ਚੋਣਾਂ ਦਾ ਜੋ ਮਾਹੌਲ ਹੈ ਉਹ ਬਹੁਤ ਜ਼ਿਆਦਾ ਗਰਮਾਇਆ ਹੋਇਆ ਹੈ, ਚੋਣਾਂ ਦੇ ਦਿਨ ਜੋ ਨੇ ਉਹ ਨਜ਼ਦੀਕ ਆ ਰਹੇ ਨੇ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਮਤਲਬ ਕਿਹੜੀ ਪਾਰਟੀ ਨੂੰ ਜੋ ਹੈ ਤੁਸੀਂ ਸਮਰਥਨ ਕਰ ਰਹੇ ਹੋ?
ਦੇਖੋ, ਪਾਰਟੀਆਂ ਸਾਰੀਆਂ ਇੱਕ ਤਰ੍ਹਾਂ ਦੀਆਂ ਹੀ ਆ, ਕੋਈ ਕੋਈ ਖਾਸ ਪਾਰਟੀ ਨਹੀਂ ਹੁੰਦੀ ਹੈਗੀ ਜਾਂ ਕੋਈ ਅਲੱਗ ਪਾਰਟੀ ਆ ਵੀ ਮੈਂ ਅਲੱਗ ਕਰਕੇ ਦਿਖਾਉਂਗੀ। ਕਹਿੰਦੇ ਹੁੰਦੇ ਸਾਰੇ, ਪਰ ਅਲੱਗ ਕਰਕੇ ਨਹੀਂ ਦਿਖਾ ਸਕਦੇ ਉਹ। ਔਰ ਵਾਕਈ ਅ, ਸ਼ਹਿਰ ਦੇ ਨਾ- ਅ, ਸ਼ਹਿਰ ਦਾ ਨਾਗਰਿਕ ਹੋਣ ਦੇ ਨਾਤੇ ਮੇਰੀ ਰਿਪੋਰਟ ਇਹ ਆ ਕਿ ਜਿਹੜੀ ਆਵਾਜ਼ ਆ ਉਹ ਕਾਂਗਰਸ ਦੇ ਚੰਨੀ ਦੀ ਆਵਾਜ਼ ਆ।
ਠੀਕ ਹੈ, ਤੁਹਾਨੂੰ ਕਿਉਂ ਲੱਗਦਾ ਹੈ ਕਿ ਚਰਨਜੀਤ ਸਿੰਘ ਚੰਨੀ ਦੀ ਆਵਾਜ਼ ਹੈ? ਉਹਨਾਂ ਦੇ ਕੀ ਇਹੋ ਜਿਹੇ ਕੰਮ ਰਹੇ ਨੇ ਜੋ ਤੁਹਾਨੂੰ ਇਹ ਲੱਗ ਰਿਹਾ?
ਉਹਨਾਂ ਦੇ ਕੰਮ ਨਹੀਂ ਰਹੇ, ਉਹਨਾਂ ਦੇ ਪਾਰਟੀ ਦੇ ਵੀ ਨਹੀਂ ਕੰਮ ਰਹੇ ਇੱਦਾਂ ਰਹੇ। ਪਾ- ਪਾਰਟੀ ਮੈਂ ਤੁਹਾਨੂੰ ਦੱਸਿਆ ਸਾਰੀਆਂ ਆਮ ਤਰ੍ਹਾਂ ਦੀਆਂ, ਇੱਕ ਤਰ੍ਹਾਂ ਦੀਆਂ ਵਾ। ਚੰਨੀ ਔਰ ਆਮ ਆਦਮੀ ਪਾਰਟੀ ਦਾ ਮੁਖੀਆ ਜਿਹੜਾ ਵਾ ਉਹ ਜੇਲ੍ਹ ਦੇ ਅੰਦਰ ਆ।
ਜੀ
ਜਦੋਂ ਸੁਰੱਖਿਆ ਉਹਦਾ ਵਾ ਅ, ਅਰਵਿੰਦ ਕੇਜਰੀਵਾਲ ਵੱਡਾ ਮੁਖੀਆ ਘਰ ਦਾ ਹੀ ਗਲਤ ਕੰਮ ਦੇ ਵਿੱਚ ਜਾਂ ਉੱਤੇ ਐਲੀਗੇਸ਼ਨ ਕੋਈ ਲੱਗ ਜਾਵੇ, ਪਾਰਟੀ ਦੀ ਇਮੇਜ ਖਤਮ ਹੋ ਜਾਂਦੀ ਆ।
ਜੀ ਜੀ
ਔਰ ਬੀਜੇਪੀ ਰਾਜ ਦਸ ਸਾਲ ਤੋਂ ਕਰ ਰਹੀ ਆ ਔਰ ਕਾਂਗਰਸ ਔਰ ਕਾਂਗਰਸ ਦੇ ਆਉਣ ਦੇ ਚਾਂਸ ਆ।
ਜੀ ਠੀਕ ਹੈ, ਔਰ ਤੁਹਾਨੂੰ ਕੀ ਲੱਗਦਾ ਹੈ ਕਿ ਜੇ ਸਰਕਾਰ ਬਣੇ ਤਾਂ ਕੀ ਕੀ ਮੁੱਦੇ ਨੇ ਤੁਹਾਡੇ ਜੋ ਪੂਰੇ ਹੋਣੇ ਚਾਹੀਦੇ ਨੇ?
ਮੁੱਦੇ ਦੇਖੋ, ਸਰਕਾਰ ਤਾਂ ਨਹੀਂ ਮੈਡਮ ਕੋਈ ਪੂਰੇ ਕਰਦੇ ਹੁੰਦੇ ਹੈਗੇ ਔਰ ਸਰਕਾਰ ਆਪਣੀ ਮਰਜ਼ੀ ਨਾਲ ਹੀ ਮੁੱਦੇ ਪੂਰੇ ਕਰੂਗੀ। ਔਰ ਇਹ
ਨਹੀਂ, ਫਿਰ ਵੀ ਅ, ਇੱਕ ਨਾਗਰਿਕ ਦੇ ਵਜੋਂ ਕੁਛ ਤਾਂ ਤੁਹਾਡੇ ਮੁੱਦੇ ਹੋਣਗੇ ਨਾ?
ਦੇਖੋ, ਨਾਗਰਿਕ ਹੋਣ ਦੇ ਵਜੋਂ ਪੜ੍ਹਾਈ ਲਿਖਾਈ ਵਾਲੇ ਬੱਚਿਆਂ ਦੇ ਮੁੱਦੇ ਗਵਰਨਮੈਂਟ ਜੌਬ ਹੁੰਦੀ ਆ, ਉਹ ਮੇਰੇ ਕੋਲ ਪਹਿਲਾਂ ਹੀ ਹੈਗੀ ਆ।
ਜੀ
ਮੈਂ ਗਵਰਨਮੈਂਟ ਜੌਬ ਆ, ਮੈਂ ਰੇਲਵੇ 'ਚ ਇੰਪਲਾਈ ਆ, ਮੇਰੀ ਸੱਠ ਹਜ਼ਾਰ ਰੁਪਈਆ ਤਨਖਾਹ ਵਾ, ਮੈਂ ਲਗੇਜ ਪੋਰਟਰ ਆ ਪਾਰਸਲ ਦੇ ਵਿੱਚ।
ਜੀ ਜੀ
ਬਾਕੀ ਮੈਂ ਇਹ ਕਹੂੰਗਾ ਜਿਹੜੇ ਪੜ੍ਹੇ ਲਿਖੇ ਮੁੰਡੇ ਆ, ਗਵਰਨਮੈਂਟ ਚੰਨੀ ਰਾਜ ਆਂਦਾ ਵਾ।
ਨਹੀਂ, ਤੁਸੀਂ ਆਪਣੀ ਸਰਕਾਰੀ ਨੌਕਰੀ 'ਚ ਖੁਸ਼ ਹੋ? ਮਤਲਬ ਹੋਰ ਕੋਈ ਤੁਹਾਨੂੰ ਅ, ਮੁੱਦੇ ਨਜ਼ਰ ਨਹੀਂ ਆ ਰਹੇ, ਕੋਈ ਹੋਰ ਮੁੱਦੇ?
ਮੁੱਦੇ ਜਿਨ੍ਹਾਂ ਨੂੰ ਨਹੀਂ ਨੌਕਰੀ ਮਿਲੀ, ਮੈਂ ਚਾਹੁੰਦਾ ਉਹਨਾਂ ਨੂੰ ਵੀ ਮਿਲੇ। ਮੇਰੇ ਕੋਲ ਤਾਂ
ਮਤਲਬ ਤੁਹਾਨੂੰ ਇਹ ਹੈ ਕਿ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਜੋ ਹੈ ਉਹ ਮਿਲੇ।
ਮਿਲਾ, ਹਾਂ, ਮੈਨੂੰ ਮਿਲੇ, ਮੈਂ ਬਹੁਤ ਖੁਸ਼ ਹਾਂ। ਅੱਜ ਦੇ ਜ਼ਮਾਨੇ 'ਚ ਸੱਠ ਹਜ਼ਾਰ ਜਿਹਦੇ ਕੋਲ ਆ ਰਿਹਾ ਵਾ, ਬਹੁਤ ਵਧੀਆ ਗੱਲ ਆ।
ਸਰ, ਤੁਸੀਂ ਕਿਹੜੀ ਪਾਰਟੀ ਨੂੰ ਸਮਰਥਨ ਕਰ ਰਹੇ ਹੋ?
ਮੈਂ ਆਮ ਆਦਮੀ ਪਾਰਟੀ ਨੂੰ ਕਰਦਾ।
ਠੀਕ ਹੈ, ਤਾਂ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜੋ ਹੈ, ਪਵਨ ਕੁਮਾਰ ਟੀਨੂ ਜੀ ਹੈ ਜੋ, ਉਹ ਜੇਤੂ ਰਹਿਣਗੇ?
ਮੀਟ ਕੇ ਜਿੱਤੇਗੀ, ਅੱਖਾਂ ਮੀਟ ਕੇ ਜਿੱਤੇਗੀ।
ਠੀਕ ਹੈ, ਤਾਂ ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਦਾ ਹੈ ਕਿ ਅੱਖਾਂ ਮੀਟ ਕੇ ਤੁਸੀਂ ਇਹ ਕਹਿ ਪਾ ਰਹੇ ਹੋ?
ਸਾਨੂੰ ਬਹੁਤ ਕੁਝ ਦਿੱਤਾ, ਬਿਜਲੀ ਫਰੀ ਦਿੱਤੀ ਆ, ਹੋਰ ਬੜੀਆਂ ਫੈਸਿਲਿਟੀਆਂ ਦਿੱਤੀਆਂ ਹੈਗੀਆਂ ਜਿਹੜੀਆਂ ਕਿਸੇ ਨੇ ਨਹੀਂ ਦਿੱਤੀਆਂ ਅੱਜ ਤੱਕ।
ਜੀ ਜੀ ਸਰ ਇੱਕ ਜੀ ਸਰ, ਇੱਕ ਹੋਰ ਸੀਗਾ ਕਿ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਮਿਲਣਾ ਸੀਗਾ, ਉਹ ਹਜੇ ਤੱਕ ਨਹੀਂ ਮਿਲਿਆ, ਉਹਦੇ ਬਾਰੇ ਕੀ ਕਹਿਣਾ?
ਉਹ ਜਿਹੜਾ ਉਹ ਉਹ ਇਸ ਚੀਜ਼ ਦੀ ਜਨਾਨੀਆਂ ਤੋਂ ਮਾਫੀ ਮੰਗੀ ਆ ਵੀ ਮੇਰੇ ਕੋਲ ਰੇਂਜ ਨਹੀਂ ਸੀਗਾ, ਇਸ ਕਰਕੇ ਮੈਂ ਹੁਣ ਪੈਂਦੇ ਆਉਂਦੇ ਹੀ ਮੈਂ ਪੈਸੇ ਦਊਂਗਾ।
ਜੀ ਜੀ ਮਤਲਬ ਜੇ ਉਹਨਾਂ ਦੀ ਸਰਕਾਰ ਇਸ ਵਾਰ ਬਣਦੀ ਹੈ ਤਾਂ ਉਹ ਦੇਣਗੇ ਮਹਿਲਾਵਾਂ ਨੂੰ?
ਬਿਲਕੁਲ, ਪਹਿਲੇ ਪੈਸੇ ਦਊਗਾ, ਫਿਰ ਉਹ ਕੰਮ ਕਰੂਗਾ।
ਠੀਕ ਹੈ, ਤੇ ਸਰ ਤੁਹਾਡੇ ਕੀ ਕੀ ਮੁੱਦੇ ਨੇ ਕਿ ਜੇ ਉਹਨਾਂ ਦੀ ਸਰਕਾਰ ਜਿੱਤਦੀ ਹੈ ਤਾਂ ਉਹ ਪੂਰੇ ਹੋਣੇ ਚਾਹੀਦੇ ਨੇ?
ਬਿਲਕੁਲ ਇਹੀ ਆ ਭਾਈ, ਆਪ ਜਿਹੜਾ ਮ- ਕੰਮ ਕਾਰ ਆ ਉਹ ਸਹੀ ਹੋਣਾ ਚਾਹੀਦਾ, ਮਿਲਦਾ ਆਟਾ ਦਾਲ ਜਿਹੜੀ ਸਹੀ ਮਿਲਣੀ ਚਾਹੀਦੀ ਹੈ, ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ ਤੇ ਉਹ ਕਰਦਾ ਸੁਣ।
ਜੀ ਜੀ ਉਹ ਗੱਲ ਸੁਣਨਗੇ ਮਤਲਬ?
ਮੈਂ ਕਿਹਾ ਜੀ ਸੁਣਦਾ ਪੂਰੀ ਆਪ।
ਸਰ, ਕਈ ਵਾਰ ਹੁੰਦਾ ਨਾ ਇਸ ਵਾਰ ਅਹ, ਕਿ ਮਤਲਬ ਕਈ ਵਾਰ ਕਿ ਲੋਕ ਲੀਡਰ ਜਿੱਤ ਜਾਂਦੇ ਨੇ, ਬਟ ਉਸ ਤੋਂ ਬਾਅਦ ਉਹ ਲੋਕਾਂ ਦਾ ਹਾਲ ਚਾਲ ਪੁੱਛਣ ਨਹੀਂ ਆਉਂਦੇ।
ਉਹਨਾਂ ਲੀਡਰਾਂ ਚੋਂ ਇਹ ਉਹਨਾਂ ਲੀਡਰਾਂ ਚੋਂ ਲੀਡਰ ਨਹੀਂ ਹੈਗਾ ਇਹ।
ਅੱਛਾ, ਤੁਸੀਂ ਇਸ ਤਰ੍ਹਾਂ ਕਿੱਦਾਂ ਕਹਿ ਸਕਦੇ ਹੋ?
ਮੈਂ ਬਿਲਕੁਲ ਮੈਂ ਆਪਣੇ ਵਿੱਚ ਰਹਿਣ ਵਾਲਾ ਬੰਦਾ ਆ, ਮੈਂ ਕਹਿ ਰਿਹਾ ਵੀ ਬਿਲਕੁਲ ਉਹ ਬੰਦਾ ਦੁਨੀਆ ਦੇ ਵਿੱਚ ਹੀ ਦੀ ਵਿਚਰਨੇ ਵਾਲਾ।
ਜੀ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਾਰ ਜਲੰਧਰ ਤੋਂ ਕਿਹੜੀ ਪਾਰਟੀ ਜੋ ਹੈ ਉਹ ਜੇਤੂ ਰਹੇਗੀ?
ਆਮ ਪਾਰਟੀ ਜਿੱਤੇ।
ਆਮ ਆਦਮੀ ਪਾਰਟੀ। ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਪਵਨ ਕੁਮਾਰ ਟੀਨੂ ਜੋ ਨੇ ਉਹ ਜੇਤੂ ਰਹਿਣਗੇ?
ਜੇਤੂ ਰਹਿਣਗੇ, ਜੇਤੂ ਰਹਿਣਗੇ।
ਠੀਕ ਹੈ, ਤੇ ਤੁਸੀਂ ਦੱਸ ਸਕਦੇ ਹੋ ਕਿ ਕਿਉਂ ਉਹ ਜੋ ਨੇ ਉਹ ਜੇਤੂ ਰਹਿਣਗੇ ਜਾਂ ਲੋਕ ਉਹਨਾਂ ਨੂੰ ਜਿਤਾਣਗੇ?
ਬਿਲਕੁਲ। ਉਹਨਾਂ ਨੇ ਕੰਮ ਕੀਤੇ ਇੱਥੇ, ਸਾਨੂੰ ਬਿਜਲੀ ਫ੍ਰੀ ਮਿਲੀ ਹੈਗੀ ਹੈ। ਅੱਜ ਦੋ ਸਾਲ ਹੋ ਗਏ ਸਾਨੂੰ ਫ੍ਰੀ ਬਿਜਲੀ ਮਿਲਦੀ ਪਈ ਹੈਗੀ ਹੈ।
ਠੀਕ ਹੈ।
ਬਾਕੀ ਵੀ ਉਹਨਾਂ ਨੇ ਕੰਮ ਸਾਰੇ ਕੀਤੇ ਨੇ, ਸੁਣੇ। ਠੀਕ ਹੈ, ਕੋਈ ਨਾ ਕੋਈ ਪ- ਤੇ ਰਹਿ ਹੀ ਜਾਂਦਾ ਕੰਮ, ਭਾਵੇਂ ਜਿੰਨ- ਜਿੰਨੀਆਂ ਮਰਜ਼ੀ ਪਾਰਟੀਆਂ ਆ ਜਾਣ।
ਜੀ।
ਠੀਕ ਹੈ ਨਾ, ਫਿਰ ਵੀ ਇਹਨਾਂ ਨੇ ਦੋ ਸਾਲਾਂ ਵਿੱਚ ਬਹੁਤ ਕੁਝ ਕੀਤਾ। ਉਹ ਜਿੰਨਾ ਕਿ
ਜੀ, ਤੇ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਜਾਂ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਉਹ ਨਹੀਂ?
ਨਹੀਂ, ਮੈਂ ਉਹਨਾਂ 'ਚ ਨਹੀਂ ਜਾਂਦਾ। ਤੁਸੀਂ ਇੱਥੇ ਪੰਜਾਬ ਦੀ ਗੱਲ ਕੀਤੀ, ਮੈਂ ਉਹਨਾਂ ਦੀ ਗੱਲ ਕਰਦਾ ਵਾ ਇੰਨੇ ਪਾਰਟੀ।
ਕਿ ਆਮ ਆਦਮੀ ਪਾਰਟੀ ਜੋ ਹੈ ਉਹ ਜੇਤੂ ਰਹੇਗੀ।
ਹਾਂ, ਜੇਤੂ ਜੇਤੂ ਰਹੂਗੀ।
ਤੇ ਕੀ ਤੁਹਾਨੂੰ ਲੱਗਦਾ ਹੈ ਕਿ ਉਹ ਜੇ ਜਿੱਤ- ਜੇਤੂ ਰਹਿੰਦੀ ਹੈ ਤੇ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰ ਪਾਵੇਗੀ?
ਤਾਂ ਆਮ ਤਾਂ ਖੜੀ ਖਰੀ ਉਤਰ ਪਾਏਗੀ, ਬਿਲਕੁਲ ਖਰੀ।
ਠੀਕ ਹੈ।
ਅਸੀਂ ਇਹ ਦੇਖਦੇ ਪਏ ਹਾਂ, ਸਭ ਕੁਝ ਚੱਲਦਾ ਪਿਆ ਰੇ, ਜਨਤਾ ਵੀ ਬੋਲਦੀ ਪਈ ਹੈ, ਲੀਡਰ ਵੀ ਬੋਲਦੇ ਪਏ ਹੈ, ਵੋਟਾਂ ਪਾਓ, ਵੋਟਾਂ ਪਾਓ, ਵੋਟਾਂ। ਕਿਆ ਜਿਹੜਾ ਵੋਟ ਪਾਉਂਦਾ ਉਹਦੇ ਲਈ ਕੋਈ ਸਟੈਂਡਰਡ ਹੈਗਾ? ਉਹਦੇ ਲਈ ਕੋਈ ਕੁਆਲੀਫਿਕੇਸ਼ਨ ਹੈਗੀ? ਉਹਦੇ ਲਈ ਕੋਈ ਨਾਪ ਤੋਲ ਹੈਗਾ ਕਿ ਵੀ ਕਿਹੜੇ ਬੰਦੇ ਨੂੰ ਵੋਟ ਪਾਉਣ ਦਾ ਹੱਕ ਹੋਣਾ ਚਾਹੀਦਾ? ਜਿਹੜੇ ਲੀਡਰ ਖੜੇ ਹੁੰਦੇ ਆ, ਉਹਨਾਂ ਦੇ ਵਿੱਚ ਵੀ ਕੋਈ ਸਟੈਂਡਰਡ ਹੈਗਾ ਕਿ ਉਹਦੇ 'ਚ ਕੀ ਹੋਣੇ ਚਾਹੀਦੇ, ਉਹਨੇ ਦੇਸ਼ ਦੀ ਕਿਸ ਤਰ੍ਹਾਂ ਦੀ ਸੇਵਾ ਕੀਤੀ ਹੋਵੇ, ਕੀ ਤਰ੍ਹਾਂ ਕੋਈ ਕੁਆਲੀਫਿਕੇਸ਼ਨ, ਕੋਈ ਕੁਛ ਚੀਜ਼ ਤਾਂ ਹੋਵੇ ਜਿਹੜੀ ਉਹਨਾਂ ਨਾਲ ਲਿੰਕ ਕਰਦੇ ਹੋ।
ਜੀ ਜੀ ਜੀ
ਬਸ, that's all. ਮਤਲਬ ਸਿਸਟਮ ਨੂੰ ਥੋੜ੍ਹਾ ਜਿਹਾ ਸੁਧਾਰਨਾ ਚਾਹੀਦਾ, ਕੋਈ ਸਹੀ ਹੋਣਾ ਚਾਹੀਦਾ, ਬਸ, that's all.
ਸਿਸਟਮ ਜਿਹੜਾ ਉਹ ਸਹੀ ਹੋਣਾ ਚਾਹੀਦਾ ਹੈ। Sir, ਚੋਣਾਂ ਦੇ ਦਿਨ ਜੋ ਨੇ ਉਹ ਨਜ਼ਦੀਕ ਆ ਰਹੇ ਨੇ ਤੇ ਅ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜੋ ਨੇ ਉਹ ਇੱਥੋਂ ਖੜੇ ਹੋਏ ਨੇ, ਤੇ ਤੁਸੀਂ ਜੋ ਹੈ ਕਿਹੜੀ ਪਾਰਟੀ ਦਾ ਜੋ ਹੈ ਸਮਰਥਨ ਕਰ ਰਹੇ ਹੋ?
ਸਾਰੀਆਂ ਪਾਰਟੀਆਂ ਨਲਾਇਕ ਹੈਗੀਆਂ। ਕੋਈ ਵੀ ਜਦੋਂ ਆਉਂਦੇ ਇਲੈਕਸ਼ਨਾਂ, ਉਦੋਂ ਕਹਿੰਦੇ ਜੀ ਇਹ ਦਿਆਂਗੇ, ਉਹ ਦਿਆਂਗੇ, ਕੁਛ ਕਰਦੇ ਤਾਂ ਹੈ ਨਹੀਂ। ਕੀ ਕਰੀਏ ਦੱਸੋ?
ਮਤਲਬ ਤੁਹਾਡੇ ਹਿਸਾਬ ਨਾਲ ਕੋਈ ਵੀ ਪਾਰਟੀ ਨਹੀਂ ਅ,
ਵਾਅਦੇ ਕਰ ਦਿੰਦੇ ਨੇ ਪਰ ਪੂਰੇ ਨਹੀਂ ਹੁੰਦੇ।
ਜੀ, ਵਾਅਦੇ ਕਰਕੇ ਮੁੱਕਰ ਜਾਂਦੇ ਨੇ।
ਜੋ ਹਾਂ, ਸਿਸਟਮ ਨਹੀਂ ਵਧੀਆ ਹੈਗਾ।
ਤੁਸੀਂ
ਮਹਿੰਗਾਈ ਇੰਨੀ ਵਧੀਆ ਹੋਈ ਹੈ, ਬੇਰੁਜ਼ਗਾਰੀ ਇੰਨੀ ਵਧੀਆ ਹੋਈ ਹੈ, ਦੱਸੋ ਕੀ ਕਰੀਏ?
ਜੀ ਜੀ, ਮਤਲਬ ਤੁਸੀਂ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਕਰਦੇ?
ਹੁਣ ਟਾਈਮ ਆਏਗਾ, ਦੇਖਾਂਗੇ।
ਠੀਕ ਹੈ।
ਹਾਲੀ ਪਹਿਲੀ ਨੂੰ ਹਾਲੀ ਟਾਈਮ ਹੈਗਾ, ਦੇਖੋ ਕੀ ਹੁੰਦਾ ਹਿਸਾਬ।
ਜੀ। ਸਰ, ਬੀਜੇਪੀ ਦੀ ਸਰਕਾਰ ਇੰਨਾ ਟਾਈਮ ਰਹੀ ਹੈ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕੰਮ ਕੀਤੇ ਨੇ?
ਕਿ ਕਿਸੇ ਕੰਮ ਦਾ ਨਹੀਂ ਹੈਗੀ ਬੀਜੇਪੀ।
ਠੀਕ ਹੈ।
ਆਮ ਆਦਮੀ ਫਿਰ ਵੀ ਠੀਕ ਹੈ।
ਸਰ, ਜੋ ਦਲ ਬਦਲੂ ਲੋਕ ਨੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਨਫ਼ਰਤ ਕਰਦੇ ਹਾਂ ਉਹਨਾਂ ਤੋਂ।
ਸਰ, ਚੋਣਾਂ ਦੇ ਦਿਨ ਜੋ ਨੇ ਉਹ ਨਜ਼ਦੀਕ ਨੇ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਜੋ ਹੈ ਉਹ ਇਸ ਵਾਰ ਜੇਤੂ ਰਹੇਗੀ?
ਇਸ ਹਿਸਾਬ ਨਾਲ ਤੇ ਝਾੜੂ ਲਿ- ਲਿਆਉਣਾ ਚਾਹੀਦਾ, ਝਾੜੂ ਨੂੰ ਜਿੱਤਣਾ ਚਾਹੀਦਾ ਵਾ।
ਠੀਕ ਹੈ, ਝਾੜੂ। ਮਤਲਬ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜੋ ਹੈ, ਪਵਨ ਕੁਮਾਰ ਟੀਨੂ ਜੀ, ਉਹ ਇਸ ਵਾਰ ਜੇਤੂ ਰਹਿਣਗੇ?
ਭਗਵੰਤ ਮਾਨ ਅਜੇ ਦੇਖੋ, ਅਜੇ ਮਤਲਬ ਕਹਿੰਦਾ ਕੀ ਕਰਦਾ ਕੀ ਨਹੀਂ ਕਰਦਾ ਹਲੇ। ਤੇ ਬਾਕੀ ਇਹ ਆ ਵੀ ਚਲੋ ਮਤਲਬ ਇਹ ਝਾੜੂ ਨੂੰ ਵੋਟ ਪਾ ਦੇਣੀ ਚਾਹੀਦੀ, ਨਹੀਂ ਤੇ ਫਿਰ ਸਾਰੇ ਕੱਟ ਕੇ ਹਾਥੀ ਨੂੰ ਪਾਉਣੀ ਚਾਹੀਦੀ, ਸਿੱਧੀ ਗੱਲ ਆ।
ਅੱਛਾ, ਤੁਸੀਂ ਪਹਿਲਾਂ ਕਹਿ ਰਹੇ ਹੋ ਝਾੜੂ ਨੂੰ ਪਾਉਣੀ ਚਾਹੀਦੀ, ਫਿਰ ਤੁਸੀਂ ਕਹਿ ਰਹੇ ਹੋ ਹਾਥੀ ਨੂੰ ਪਾਉਣੀ ਚਾਹੀਦੀ ਹੈ, ਮਤਲਬ ਇਦਾਂ ਕਿਉਂ?
ਚਲੋ ਝਾੜੂ ਨੂੰ ਪੈ ਪੈ ਜੂਗੀ ਵੋਟ ਜੀ, ਝਾੜੂ ਨੂੰ।
ਨਹੀਂ, ਤੁਸੀਂ ਹਾਥੀ ਦਾ ਵੀ ਨਾਮ ਵਿੱਚ ਲਿਆ ਨਾ।
ਹਾਥੀ ਫਿਰ ਉਹ ਕਿਸੇ ਨਾਲ ਰਲਦਾ ਤੇ ਨਹੀਂ ਨਾ। ਇਹ ਤੇ ਕਿ ਹੁਣ ਕੋਈ ਝਾੜੂ ਚੋਂ ਨਿਕਲ ਕੇ ਤੇ ਕਦੀ ਉਹ ਫੁੱਲ ਵਾਲੇ 'ਚ ਵੜ ਜਾਂਦੇ, ਕਦੀ ਕਿਸੇ 'ਚ ਵੜ ਜਾਂਦੇ। ਇਹਨਾਂ ਦਾ ਕੋਈ
ਮਤਲਬ ਤੁਸੀਂ ਇੱਕ ਪਾਰਟੀ ਨੂੰ ਸਮਰਥਨ ਨਹੀਂ ਕਰ ਰਹੇ, ਤੁਸੀਂ ਦੋ ਪਾਰਟੀਆਂ ਨੂੰ ਸਮਰਥਨ ਕਰ ਰਹੇ ਹੋ।
ਦੋ ਸਮਰਥਨ ਕਰ ਰਹੇ ਆ, ਮਤਲਬ ਕਹਿਣ ਦਾ ਵੀ ਇਹਨਾਂ ਦਾ ਵੀ ਕੋਈ ਦੀਨ ਧਰਮ ਨਹੀਂ ਨਾ, ਕਦੀ ਕਿਸੇ 'ਚ ਵੜ ਜਾਂਦੇ, ਕਦੀ ਕਿਸੇ 'ਚ ਵੜ ਜਾਂਦੇ, ਹਿਸਾਬ ਲਾ ਲਓ।
ਠੀਕ ਹੈ, ਤੇ ਤੁਹਾਨੂੰ ਲੱਗਦਾ ਹੈ ਕਿ ਝਾੜੂ ਜਿੱਤੇਗਾ?
ਜਾਂ
ਝਾੜੂ ਦੇ ਅਜਿਹੇ ਕਿਹੜੇ ਕੰਮ ਨੇ ਜੋ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਇਸ ਵਾਰ ਜੇਤੂ ਰਹੇਗੀ?
ਦੇਖੋ ਜੀ, ਝਾੜੂ ਨੂੰ ਹਜੇ ਤੱਕ ਤੇ ਮੇਰੇ ਹਿਸਾਬ ਨਾਲ ਕੁਝ ਕੀਤਾ ਨਹੀਂ ਗਿਆ।
ਪਰ ਫਿਰ ਵੀ ਤੁਹਾਨੂੰ ਲੱਗਦਾ ਹੈ ਨਾ ਕਿ ਉਹ ਜੇਤੂ ਰਹੇਗੀ ਇਸ ਵਾਰ?
ਆ ਜਿੱਤ ਜਾਵੇ ਚੰਗੀ ਗੱਲ ਆ ਸਗੋਂ ਝਾੜੂ ਜੀ।
ਠੀਕ ਹੈ, ਔਰ ਬਾਕੀ ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਜਾਂ ਸ਼੍ਰੋਮਣੀ ਅਕਾਲੀ ਦਲ?
ਜਿੱਦਾਂ ਨਹੀਂ ਨਹੀਂ, ਇਹ ਵੀ ਦੇਖੋ ਜੀ, ਇਹ ਤੇ ਬੇ- ਬੇਟੇ ਇੱਕ- ਇੱਕ ਵੋਟ ਦੀ ਹਾਰ ਜਿੱਤ ਹੁੰਦੀ ਆ।
ਜੀ
ਇੱਕ ਵੋਟ ਨੇ ਰਾਜਾ ਬਣਾ ਦੇਣਾ ਤੇ ਇੱਕ ਨੇ ਹੀ ਉਹਨੂੰ ਬਣਾ ਦੇਣਾ ਭਿਖਾਰੀ, ਹਿਸਾਬ ਲਾ ਲਓ।
ਜੀ
ਇਹ ਹੈਗਾ ਇਹ ਮੁਕੱਦਰਾਂ ਦੇ ਸੌਦੇ, ਕਿਸਮਤ ਦੇ।
ਠੀਕ ਹੈ ਜੀ।
ਇਹਦੇ ਵਿੱਚ ਇਹ ਨਹੀਂ ਕੋਈ ਕਿਸੇ ਨੇ ਵਪਾਰ ਕਰ ਲੈਣਾ ਜਾਂ ਬਿਜ਼ਨਸ ਕਰ ਲੈਣਾ, ਇਹ ਪ੍ਰਮਾਤਮਾ ਦੀ ਮਾਲਕ ਦੀ ਦੇਣ ਹੈਗੀ ਆ।
ਜੀ
ਜਿਹਨੂੰ ਉਹਨੇ ਦੇਣੀ ਹੈ ਦੇਣ, ਮਤਲਬ ਉਹਦਾ ਦੇਣਾ ਵਾ, ਉਹਨੂੰ ਦੇ ਹੀ ਦੇਣਾ, ਹਿਸਾਬ ਲਾ ਲਓ।
ਜੀ ਤੇ ਜੇ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਉਹ ਲੋਕਾਂ ਦੀਆਂ ਉਮੀਦਾਂ ਤੇ ਜੋ ਲੋਕਾਂ ਦੇ ਕੰਮ ਨੇ ਉਹ ਪੂਰੇ ਕਰ ਪਾਏਗੀ?
ਇਹ ਤੇ ਦੇਖੋ ਜੀ, ਹੁਣ ਪਤਾ ਕਹਿੰਦੇ ਹੁੰਦੇ ਜਾਂ ਰਾਹ ਪਿਆ ਜਾਣੇ ਤੇ ਜਾਂ ਫਿਰ ਵਾਹ ਪਿਆ ਜਾਣੇ, ਸਿੱਧੀ ਜੀ ਜਿਹੜੀ ਗੱਲ ਹੈਗੀ।
ਨਹੀਂ, ਤੁਸੀਂ ਮਤਲਬ ਵੋਟ ਪਾ ਕੇ ਉਹਨਾਂ ਨੂੰ ਜਿਤਾਉਣਾ ਹੈ ਨਾ, ਤਾਂ ਤੁਸੀਂ ਇੰਨਾ ਦੱਸ ਸਕਦੇ ਹੋ ਕਿ ਉਹਨਾਂ ਨੇ ਕਾਹਤੋਂ ਤੁਹਾਨੂੰ ਲੱਗਦਾ ਹੈ ਕਿ ਉਹ ਜਿੱਤੇਗੀ?
ਇਹ ਇਦਾਂ ਵੀ ਇਹ ਜਿਹੜੀਆਂ ਦੋ ਪਾਰਟੀਆਂ ਨੇ, ਪ- ਪੰਜਾ ਤੇ ਫੁੱਲ, ਇਹਨੂੰ ਤਾਂ ਲੋਕੀ ਵੋਟਾਂ ਪਾ ਪਾ ਕੇ ਪਾ ਪਾ ਕੇ ਪਾ ਪਾ ਕੇ ਦੇਖ ਚੁੱਕੇ ਸਾਰੇ।
ਜੀ ਜੀ
ਤੇ ਇਹ ਜਿਹੜੇ ਝਾੜੂ ਹੈ, ਇਹਨੂੰ ਤਾਂ ਪਾ ਕੇ ਨਹੀਂ ਦੇਖਿਆ। ਹੁਣ ਹੁਣ ਇਹ ਦੇਖੋ ਵੀ ਇੱਕ ਸੌ ਸਤਾਰਾਂ ਸੀਟਾਂ ਸੀਗੀਆਂ, ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਇਹ ਬਾਨਵੇਂ ਸੀਟਾਂ ਲੈ ਗਏ ਆ ਐਮ ਐਲ ਏ ਦੀਆਂ, ਤੇ ਪੰਜਾਬ ਸਾਰਾ ਇਹਨਾਂ ਦੇ ਹੱਥ ਆ ਗਿਆ, ਹਿਸਾਬ ਲਾ ਲਓ।
ਜੀ ਨਹੀਂ, ਇੱਕ ਕਹਿੰਦੇ ਸੀ ਨਾ ਕਿ ਹਜ਼ਾਰ ਰੁਪਇਆ ਜੋ ਹੈ ਉਹ ਮਹਿਲਾਵਾਂ ਨੂੰ ਦਿੱਤਾ ਜਾਵੇਗਾ, ਉਹ ਹਜੇ ਤੱਕ ਨਹੀਂ ਮਹਿਲਾਵਾਂ ਨੂੰ ਮਿਲਿਆ।
ਉਹ ਦੇਣਾ ਚਾਹੀਦਾ ਇਹਨਾਂ ਨੂੰ। ਇਹ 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 ਨਜਾਇਜ਼ ਹੈ ਇਹਨਾਂ ਵਾਸਤੇ ਫਿਰ, ਮਤਲਬ ਜਿਹੜਾ ਕਿ
ਜੀ, ਉਹ ਕਹਿ ਰਹੇ ਨੇ ਕਿ ਜੇ ਅਸੀਂ ਇਸ ਵਾਰ ਜੇਤੂ ਰਵਾਂਗੇ ਤਾਂ ਅਸੀਂ ਮਹਿਲਾਵਾਂ ਨੂੰ ਜ਼ਰੂਰ ਦਵਾਂਗੇ, ਪਰ ਤੁਹਾਨੂੰ ਲੱਗਦਾ ਹੈ ਕਿ ਉਹ ਦੇਣਗੇ?
ਮਤਲਬ ਕਹਿਣ ਦਾ ਜੇ ਨਹੀਂ ਦੇਣਗੇ ਤੇ ਫਿਰ ਇਹਨਾਂ ਦੇ ਲਾਹਨਤਾਂ ਆਈਆਂ, ਹਿਸਾਬ ਲਾ ਲਓ, ਮਤਲਬ ਕਹਿਣ ਦੀਆਂ।
ਮਤਲਬ ਫੇਰ ਤਾਂ ਲੋਕ ਇਹਨਾਂ ਨੂੰ ਵੋਟ ਪਾ ਕੇ ਪਛਤਾਉਣਗੇ ਹੀ ਜੇ ਨਹੀਂ ਇਹ ਦਿੰਦੇ, ਲੋਕਾਂ ਦੇ ਕੰਮ ਨਹੀਂ ਕਰਦੇ।
ਬਿਲਕੁਲ ਬੇਕਾਰ ਆ ਫਿਰ ਤਾਂ, ਹਿਸਾਬ ਲਾ ਲਓ। ਬਾਕੀ ਇਹ ਕਿ ਇਸ ਵੇਲੇ ਇਹਨਾਂ ਨੇ ਕਈ ਕੁਛ ਕਰਨਾ, ਕਈ ਕੁਛ ਕਹਿਣਾ, ਪਤਾ ਤੇ ਬਾਅਦ ਚ ਹੀ ਲੱਗਣਾ ਨਾ ਜਾ ਕੇ, ਸਿੱਧੀ ਗੱਲ ਹੈ।
ਜੀ ਜੀ
ਚਾਰ ਤਰੀਕ ਨੂੰ ਲੱਗੂ ਪਤਾ ਕਿਹੜਾ ਜਿੱਤਦਾ।
ਮਤਲਬ ਲੀਡਰ ਪਹਿਲਾਂ ਤਾਂ ਬੜੇ ਵਾਅਦੇ ਕਰਦੇ ਨੇ ਲੋਕਾਂ ਦੇ ਨਾਲ, ਬਟ ਬਾਅਦ ਵਿੱਚ ਉਹਨਾਂ ਦਾ ਹਾਲ ਚਾਲ ਵੀ ਨਹੀਂ ਪੁੱਛਦੇ, ਠੀਕ ਹੈ, ਉਹਨਾਂ ਨੂੰ ਆਪਣੇ ਕੀਤੇ ਹੋਏ ਵਾਅਦੇ ਵੀ ਚੇਤਾ ਭੁੱਲ ਜਾਂਦੇ ਨੇ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਜੇ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਉਹ ਲੋਕਾਂ ਦੇ ਵਿੱਚ ਆਏਗੀ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣੇਗੀ, ਉਹਨਾਂ ਦੇ ਮੁੱਦਿਆਂ ਤੇ ਉੱਤੇ ਧਿਆਨ ਦੇਗੀ?
ਹੁਣ ਦੇਖੋ ਜੀ, ਹੁਣ ਹੁਣ ਇਦਾਂ ਦੇ ਭਗਵੰਤ ਮਾਨ ਨੇ ਵੀ ਕਹਿ ਤਾ ਸੀ ਵੀ ਤੁਹਾਡੇ ਸ- ਘਰ ਹੀ ਆ ਕੇ ਸਾਰੇ ਕੰਮ ਹੋਣਗੇ, ਤੇ ਹਜੇ ਤੱਕ ਤੇ ਕੋਈ ਮਤਲਬ ਤੁਰਾ ਤੁਰੇ
ਜੀ ਤੁਹਾਨੂੰ ਲੱਗਦਾ ਹੈ ਕਿ ਉਹ ਕੰਮ ਪੂਰੇ ਹੋਏ ਨੇ ਜੋ ਉਹਨਾਂ ਨੇ ਵਾਅਦੇ ਕੀਤੇ ਸੀ?
ਉਹ ਤੇ ਮੇਰੇ ਹਿਸਾਬ ਨਾਲ ਹਜੇ ਕੋਈ ਇੰਨਾ ਨਹੀਂ ਹਜੇ ਹੋਇਆ, ਹਿਸਾਬ ਲਾ ਲਓ। ਬਾਕੀ ਚਲੋ ਜੇ ਕਰਨਗੇ ਤੇ ਫਿਰ ਅੱਗੋਂ ਚੰਗੇ ਰਹਿਣਗੇ, ਜੇ ਨਹੀਂ ਕਰਨਗੇ ਤੇ ਫਿਰ ਪਬਲਿਕ ਨਾਲੋਂ ਤਾਂ ਵੱਡੇ ਹੈ ਨਹੀਂ ਗੇ ਇਹ, ਸਿੱਧੀ।
ਜੀ ਜੋ ਉਹਨਾਂ ਨੇ ਛੇ ਸੌ ਯੂਨਿਟ ਮਾਫ ਕਰਨ ਦਾ ਵਾਅਦਾ ਕੀਤਾ ਸੀ, ਉਹ ਪੂਰਾ ਹੋਇਆ ਹੈ?
ਉਹ ਤਿੰਨ ਸੌ ਯੂਨਿਟ ਕੀਤਾ ਜੀ ਇਹਨਾਂ ਨੇ, ਪਹਿਲਾਂ ਦੋ ਸੌ ਸੀਗਾ।
ਦੋ ਮਹੀਨਿਆਂ ਦਾ ਛੇ ਸੌ ਯੂਨਿਟ।
ਆ ਨਹੀਂ ਨਹੀਂ, ਪਹਿਲਾਂ ਦੋ ਸੌ ਯੂਨਿਟ ਸੀ ਮਾਫ, ਸੌ ਫਿਰ ਇਹਨੇ ਭਗਵੰਤ ਮਾਨ ਨੇ ਵਧਾਇਆ ਆ ਕੇ ਤਿੰਨ ਸੌ ਕਿਲੋਮੀਟਰ ਆਪਣਾ ਤਿੰਨ ਸੌ ਯੂਨਿਟ ਜਿਹੜਾ ਮਾਫ ਹੈਗਾ ਹੁਣ, ਛੇ ਸੌ ਯੂਨਿਟ ਕਿਸੇ ਨੂੰ ਵੀ ਨਹੀਂ ਹੈਗਾ।
ਜੀ ਯੂਨਿਟ। ਜੀ ਜੀ
ਬਾਕੀ ਇਹ ਗੱਲਾਂ ਹੀ ਹੈਗੀਆਂ ਤੇ ਤਿੰਨ ਸੌ ਯੂਨਿਟ ਤੇ ਮਾਫ ਹੈਗਾ ਹੀ ਹੈਗਾ ਨਾ।
ਜੀ
ਤੇ ਹੁਣ ਬਾਕੀ ਗੱਲ ਇਹ ਵੀ ਜੇ ਹੁਣ ਕੋਈ ਕਿਸੇ ਗਰੀਬ ਦੇ ਪੱਲੇ ਕੁਛ ਨਹੀਂ ਪਾ ਰਹੇ ਇਹ, ਮਤਲਬ ਕਹਿਣ ਦਾ ਜਿੱਦਾਂ ਦੇ ਇਹਨਾਂ ਦੇ ਘਟਾਲੇ ਸੁਣ ਲਓ ਜੀ, ਇਹਨਾਂ ਦੇ ਆਹ ਆਹ ਕੇਜਰੀਵਾਲ ਦੇ ਕਿੰਨਾ ਇਹ ਘਟਾਲਾ ਪੰਦਰਾਂ ਸੌ ਹਜ਼ਾਰ ਕਰੋੜ ਦਾ ਦੱਸੋ, ਇਹ ਤੇ ਬੰਦਾ ਉਦਾਂ ਹੀ ਪਾਗਲ ਹੋ ਜੂ।
ਜੀ। ਜੋ ਨੌਕਰੀਆਂ ਨੇ ਉਹ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਬੇਰੁਜ਼ਗਾਰੀ ਜੋ ਹੈ ਉਹ ਦੂਰ ਹੋ ਰਹੀ ਹੈ ਜਾਂ ਨਹੀਂ?
ਨਹੀਂ ਜੀ, ਨਹੀਂ ਹੋ ਰਹੀ, ਹਜੇ ਨਹੀਂ ਹੋ ਰਹੀ, ਬਹੁਤ ਜ਼ਿਆਦਾ ਵੱਧਦੀ ਪਈ ਹੈ ਬੇਰੁਜ਼ਗਾਰੀ, ਕਿਸੇ ਨੂੰ ਰੁਜ਼ਗਾਰ ਨਹੀਂ ਮਿਲਦਾ ਪਿਆ।
ਕਿਉਂਕਿ ਇੱਕ ਪੜ੍ਹਿਆ ਲਿਖਿਆ ਨੌਜਵਾਨ ਹਰ ਰੋਜ਼ ਇਦਾਂ ਹੀ ਮਤਲਬ ਰੁਜ਼ਗਾਰ ਲੈਣ ਲਈ ਧੱਕੇ ਖਾਂਦਾ ਪਿਆ ਹੈ ਤੇ ਉਹਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੀ ਸਰਕਾਰ ਜਿੱਤੇਗੀ ਤੇ ਉਹ ਨੌਜਵਾਨ ਜਿਹੜੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇਗਾ?
ਆਂਦਾ ਇਹ ਦੇਖੋ ਜੀ, ਇਹਨਾਂ ਨੇ ਜਿੱਤ ਕੇ ਫਿਰ ਥੋੜ੍ਹਾ ਜਿਹਾ ਬਦਲ ਹੀ ਜਾਂਦੇ ਆ, ਬਾਅਦ ਵਿੱਚ ਉਹ ਅੱਖ ਨਹੀਂ ਮਿਲਦੇ। ਉਹ ਜਦੋਂ ਜਿੱਤ ਜਾਂਦੇ ਨਾ ਇਹ, ਤੇ ਜ- ਜਦੋਂ ਤੇ ਜਿੱਤਣਾ ਹੁੰਦਾ ਉਦੋਂ ਤੇ ਅਗਲੇ ਦੇ ਬੂਹੇ ਮੂਹਰੇ ਜਾ ਕੇ ਕਈ ਕੁਛ ਕਰਦੇ ਜੇ, ਸੁਣ ਲਓ ਗੱਲ, ਇੱਦਾਂ ਜੀ ਉੱਦਾਂ ਜੀ, ਆ ਤੁਹਾਨੂੰ ਆਹ ਕਰਾਂਗੇ ਉਹ ਕਰਾਂਗੇ, ਤੇ ਜਦੋਂ ਕਿਸੇ ਅਹੁਦੇ ਦੇ ਉੱਤੇ ਪਹੁੰਚ ਜਾਂਦੇ ਆ ਤੇ ਫਿਰ ਉਹ ਕਹਿੰਦੇ ਤੂੰ ਕੌਣ ਤੇ ਮੈਂ ਖਾਮ ਖਾਸ।
ਜੀ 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 ਮਤਲਬ ਪਹਿਲਾਂ ਵਾਅਦੇ ਕੁਝ ਹੁੰਦੇ ਨੇ ਤੇ ਬਾਅਦ ਵਿੱਚ ਇਹੀ ਜੋ ਨੇ ਲੀਡਰ ਉਹ ਮੁੱਕਰ ਜਾਂਦੇ ਨੇ।
ਜਿਹੜੇ ਜਿਹੜੇ ਹੈਗੇ ਇਹ ਰਾਜਨੀਤੀ ਵਿੱਚ ਪੁਰਾਣੇ ਖਰੁੰਡ, ਉਹ ਤੇ ਪਬਲਿਕ ਦੇ ਕੁਛ ਨਾ ਕੁਛ ਪੱਲੇ ਪਾਉਂਦੇ ਆ, ਸਿੱਧੀ ਜਿਹੜੀ ਗੱਲ ਹੈਗੀ।
ਜੀ ਜੀ ਜੀ
ਤੇ ਜਿਹੜੇ ਨਵੇਂ ਹੈਗੇ ਆ, ਮਤਲਬ ਜਿਹਨਾਂ ਨੂੰ ਪਤਾ ਹੀ ਨਹੀਂ ਕੋਈ ਵੀ ਰਾਜਨੀਤੀ ਹੁੰਦੀ ਕੀ ਹੈ, ਰਾਜਨੀਤੀ ਕਹਿੰਦੇ ਕਿ ਇਹਨੂੰ, ਸਿੱਧੀ ਜਿਹੀ ਗੱਲ ਜਿਹੜੀ ਹੈਗੀ ਹੈ, ਤੇ ਉਹ ਆਪਣੇ ਵੰਝ ਵਾਹੁੰਦੇ, ਸਿੱਧੀ ਗੱਲ ਹੈਗੀ ਹੈ।
ਜੀ ਜੀ
ਰਾਜਨੀਤੀ ਦੀ ਇੱਦਾਂ ਦੀ ਗੱਲ ਹੈਗੀ, ਮਤਲਬ ਵੀ ਆਪਣੇ ਪਿਓ ਪੁੱਤ ਦੇ ਉੱਤੇ ਯਕੀਨ ਨਹੀਂ ਰਹਿ ਗਿਆ।
ਜੀ
ਇੱਕ ਪੁੱਤ ਸੀਗਾ, ਉਹ ਕਹਿੰਦਾ ਮੈਂ ਡੈਡੀ ਰਾਜਨੀਤੀ ਦੇ ਵਿੱਚ ਆਉਣਾ, ਤੇ ਉਹ ਪਿਓ ਕਹਿੰਦਾ ਵੀ ਤੂੰ ਪੁੱਤ ਰਾਜਨੀਤੀ ਦੇ ਵਿੱਚ ਨਾ ਆ, ਇਹਦੇ ਵਿੱਚ ਕੁਛ ਨਹੀਂ ਰੱਖਿਆ।
ਜੀ
ਕਹਿੰਦਾ ਨਹੀਂ, ਮੈਂ ਰਾਜਨੀਤੀ ਦੇ ਵਿੱਚ ਆਉਣਾ ਜ਼ਰੂਰ ਆ।
ਜੀ
ਤੇ ਉਹ ਕਹਿੰਦਾ ਵੀ ਜਦੋਂ ਇਸ ਗੱਲ ਤੇ ਆਇਆ ਤੇ ਕਹਿੰਦਾ ਵੀ ਤੂੰ ਕੋਠੇ ਚੜ੍ਹ, ਕਹਿੰਦਾ ਆਪਣੇ ਮੁੰਡੇ ਨੂੰ, ਕਹਿੰਦਾ ਕੋਠੇ ਚੜ੍ਹ ਤੇ ਕਹਿੰਦਾ ਉੱਥੋਂ ਤੂੰ ਛਾਲ ਮਾਰ ਦੇ ਤੇ ਮੈਂ ਤੈਨੂੰ ਕਹਿੰਦਾ ਕੈਚ ਕਰ ਲੈਣਾ, ਕਹਿੰਦਾ ਥੱਲੇ ਡਿੱਗਣ ਨਹੀਂ ਦਿੰਦਾ।
ਜੀ
ਉਹ ਕਹਿੰਦਾ ਚੱਲ ਮੇਰਾ ਪਿਓ ਹੀ ਆ, ਮਤਲਬ ਕੋਈ ਗੱਲ ਨਹੀਂ। ਰਾਜਨੀਤੀ ਇਹਨੂੰ ਕਹਿੰਦੇ ਜਿਹੜੀ ਤੁਹਾਨੂੰ ਮੈਂ ਦੱਸਣ ਲੱਗਾ ਹੁਣ ਸਟੋਰੀ। ਉਹ ਚੜ੍ਹ ਕੇ ਛਾਲ ਮਾਰਦਾ ਤੇ ਪਿਓ ਦਾ ਪਿੱਛੇ ਨੂੰ ਹੋ ਜਾਂਦਾ, ਉਹਦੀ ਲੱਤ ਟੁੱਟ ਜਾਂਦੀ ਮੁੰਡੇ ਦੀ। ਉਹ ਕਹਿੰਦਾ ਤੈਨੂੰ ਇਹ ਨਹੀਂ ਪਤਾ ਵੀ ਕਹਿੰਦਾ ਰਾਜਨੀਤੀ ਕਹਿੰਦੇ ਕਿਹਨੂੰ, ਰਾਜਨੀਤੀ ਵਿੱਚ ਕਹਿੰਦਾ ਕਿਸੇ ਤੇ ਯਕੀਨ ਨਹੀਂ ਕਰਨਾ। ਕਹਿੰਦਾ ਮੈਂ ਤੇਰਾ ਪਿਓ ਸੀ ਭਾਵੇਂ, ਤੂੰ ਮੇਰੇ ਤੇ ਕਹਿੰਦਾ ਕਿਉਂ ਯਕੀਨ ਕੀਤਾ? ਕਹਿੰਦਾ ਹੁਣ ਪਿਆ ਨਾ ਲੱਤ ਤੜਾ ਕੇ, ਕਹਿੰਦਾ ਸੁਣ ਲੈ ਗੱਲ ਇਹਨੂੰ ਕਹਿੰਦੇ।
ਸੋ ਅਸੀਂ ਇਹਨਾਂ ਲੀਡਰਾਂ ਤੇ ਵਿਸ਼ਵਾਸ ਜੋ ਹੈ ਉਹ ਕਰ ਸਕਦੇ ਹਾਂ ਜਾਂ ਨਹੀਂ?
ਇਹਨਾਂ ਦੇ ਉੱਤੇ ਵਿਸ਼ਵਾਸ ਦੇਖੋ ਜੀ, ਹੁਣ ਜਿਹੜਾ ਹੁਣ ਇੱਕ ਮੌਕਾ ਦਿੱਤਾ ਪੰਜ ਸਾਲ ਦਾ, ਥੋੜ੍ਹਾ ਬਹੁਤਾ ਤਾਂ ਕਰਨਾ ਹੀ ਪੈਣਾ ਇਹਨਾਂ ਦੇ ਨਾਲ।
ਜੀ
ਹੁਣ ਇਹਨਾਂ ਵੀ ਅਸੀਂ ਮਤਲਬ ਕਹਿੰਦਾ ਇਹਨਾਂ ਦੇ ਨਾਲ ਵਿਗਾੜ ਪਾ ਕੇ ਵੀ ਸਾਡਾ ਗੁਜ਼ਾਰਾ ਹੋਣਾ, ਸਿੱਧੀ ਜਿਹੜੀ ਗੱਲ ਹੈਗੀ ਹੈ।
ਸਰ, ਚੋਣਾਂ ਦੇ ਦਿਨ ਜੋ ਨੇ ਉਹ ਨਜ਼ਦੀਕ ਆ ਰਹੇ ਨੇ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਾਰ ਕਿਹੜੀ ਪਾਰਟੀ ਜੋ ਹੈ ਉਹ ਜੇਤੂ ਰਹੇਗੀ?
ਹਾਂਜੀ ਹਾਂਜੀ। ਇਸ ਵਾਰ ਮੈਨੂੰ ਮੈਡਮ ਕਾਂਗਰਸ ਲੱਗਦੀ ਆ।
ਠੀਕ ਹੈ, ਕਾਂਗਰਸ, ਚਰਨਜੀਤ ਸਿੰਘ ਚੰਨੀ, ਮਤਲਬ ਤੁਹਾਨੂੰ ਲੱਗਦਾ ਹੈ ਕਿ ਉਹ ਇਸ ਵਾਰ ਜੇਤੂ ਰਹਿਣਗੇ?
ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ। ਤੇ ਤੁਹਾਨੂੰ ਕਿਉਂ ਲੱਗਦਾ ਹੈ ਕਿ ਚਰਨਜੀਤ ਸਿੰਘ ਚੰਨੀ ਇਸ ਵਾਰ ਜਿੱਤਣਗੇ?
ਐਕਚੁਅਲੀ ਪਤਾ ਕੀ, ਉਹਨਾਂ ਨੂੰ ਥੋੜ੍ਹਾ ਟਾਈਮ ਮੌਕਾ ਮਿਲਿਆ ਸੀ ਪਿਛਲੀ ਵਾਰੀ, ਪਰ ਉਹਨੇ ਕਾਫੀ ਕੁਝ ਸੁਧਾਰ ਕੀਤਾ।
ਜੀ
ਬਿਜਲੀ ਦੇ ਬਿੱਲ ਵੀ ਘੱਟ ਆਏ ਆ, ਕਾਫੀ ਲੋਕਾਂ ਨੂੰ ਸਹੂਲਤਾਂ ਮਿਲੀਆਂ ਆ ਅਤੇ ਬਹੁਤ ਅੱਛਾ ਕੀਤਾ ਉਹਨਾਂ ਨੇ।
ਜੀ ਜੀ
ਉਹਨਾਂ ਕੋਲ ਸਿਰਫ ਟਾਈਮ ਪੀਰੀਅਡ ਘੱਟ ਸੀਗਾ।
ਠੀਕ ਹੈ ਜੀ।
ਹਾਂਜੀ
ਤੇ ਤੁਹਾਨੂੰ ਲੱਗਦਾ ਹੈ ਕਿ ਚਰਨਜੀਤ ਸਿੰਘ ਚੰਨੀ ਜਿੱਤਦੇ ਨੇ ਤਾਂ ਉਹ ਲੋਕਾਂ ਦੀਆਂ ਉਮੀਦਾਂ ਤੇ ਜਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਹ ਸੁਣਨਗੇ, ਉਹਨਾਂ ਨੂੰ ਪੂਰਾ ਕਰ ਪਾਣਗੇ?
ਹਾਂਜੀ, ਉਹ ਕਿਉਂਕਿ ਮਿਡਲ ਕਲਾਸ ਫੈਮਿਲੀ ਚੋਂ ਆਏ ਆ ਔਰ ਉਹ ਇੱਕ ਮਿਡਲ ਕਲਾਸ ਬੰਦਾ ਹੀ ਜਾਣ ਸਕਦਾ ਦੂਜੇ ਬੰਦੇ ਦਾ ਦੁੱਖ ਕੀ ਹੈ।
ਜੀ ਜੀ ਜੀ
ਔਰ ਮੈਨੂੰ ਉਹਨਾਂ ਤੋਂ ਕਾਫੀ ਉਮੀਦਾਂ ਹਨ।
ਠੀਕ ਹੈ ਜੀ।
ਇੱਕ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਜੀ, ਤੇ ਜਲੰਧਰ 'ਚ ਇਹੋ ਜਿਹੇ ਕਿਹੜੇ ਕੰਮ ਨੇ ਜੋ ਪੂਰੇ ਹੋਣੇ ਚਾਹੀਦੇ ਨੇ? ਕਿਹੜੀਆਂ ਇਹੋ ਜਿਹੀਆਂ ਸਮੱਸਿਆਵਾਂ ਨੇ?
ਮੈਡਮ, ਜ਼ਿਆਦਾਤਰ ਤਾਂ ਰੋਜ਼ਗਾਰ ਦੀ ਸਮੱਸਿਆ ਆ।
ਠੀਕ ਹੈ।
ਇੱਥੇ ਨੌਜਵਾਨ ਹੈਗੇ, ਮੁੰਡੇ ਪੜ੍ਹੇ ਲਿਖੇ, ਡਿਗਰੀਆਂ ਹੈਗੀਆਂ, ਪਰ ਅੱਛਾ ਰੋਜ਼ਗਾਰ ਨਹੀਂ ਹੈਗਾ।
ਜੀ। ਠੀਕ ਹੈ ਜੀ।
ਉਹਨਾਂ ਕਰਕੇ ਸਾਨੂੰ ਰਿਕਸ਼ਾ ਚਲਾਉਣਾ ਪੈਂਦਾ।
ਜੀ,
ਮੈਂ ਖੁਦ ਬੀਏ ਪਾਸ ਆ, ਪਰ ਮੈਂ ਆਟੋ ਰਿਕਸ਼ਾ ਚਲਾ ਰਿਹਾ।
ਠੀਕ ਹੈ, ਮਤਲਬ ਕਿ ਬੇਰੁਜ਼ਗਾਰੀ ਜੋ ਹੈ ਉਹ ਇਸ ਹੱਦ ਤੱਕ ਵੱਧ ਚੁੱਕੀ ਹੈ ਕਿ ਇੱਕ ਪੜ੍ਹਿਆ ਲਿਖਿਆ ਨੌਜਵਾਨ ਹੈ ਜਿਹਦੇ ਕੋਲ ਇੱਕ ਰੁਜ਼ਗਾਰ ਨਹੀਂ ਹੈ ਔਰ ਉਹ ਖੁਦ ਆਟੋ ਚਲਾ ਰਿਹਾ, ਮਤਲਬ ਇਸ ਹੱਦ ਤੱਕ ਇਹਨਾਂ ਨੇ ਮਜਬੂਰ ਕਰਤਾ ਹੋਇਆ।
ਸਹੀ ਗੱਲ ਹੈ ਜੀ, ਹਰ ਚੀਜ਼ ਮਹਿੰਗਾਈ ਹੋ ਰਹੀ ਜਾ ਰਹੀ ਆ।
ਜੀ।
ਘਰੇ ਜਾਈਦਾ ਸਿਲੰਡਰ ਮੁੱਕ ਜਾਂਦਾ, ਕਦੇ ਕੁਛ ਮੁੱਕ ਜਾਂਦਾ, ਉਹ ਕੁਛ ਵੀ ਸਾਡੇ ਪੱਲੇ ਨਹੀਂ ਪੈ ਰਿਹਾ।
ਜੀ। ਜੀ, ਮਤਲਬ ਮਹਿੰਗਾਈ ਇੰਨੀ ਹੈ ਤੇ ਇੱਕ ਪੜ੍ਹਿਆ ਲਿਖਿਆ ਨੌਜਵਾਨ ਜੋ ਇਕੱਲਾ ਘਰ ਚਲਾ ਰਿਹਾ ਹੈ, ਉਹ ਕੀ ਕਰੇਗਾ ਫਿਰ?
ਉਹ ਮੈਡਮ, ਹੁਣ ਇਹੀ ਮਾੜਾ ਮੋਟਾ ਟਾਈਮ ਪਾਸ ਹੀ ਕਰ ਰਹੇ ਹਾਂ, ਹੋਰ ਕੁਛ ਨਹੀਂ ਹੈਗਾ।
ਜੀ।
ਕੁਛ ਬਚਦਾ ਨਹੀਂ ਪਿਆ ਸਾਨੂੰ ਘਰ ਪਰਿਵਾਰ ਵਾਸਤੇ ਕਿ ਅੱਗੇ ਕੁਛ ਅਸੀਂ ਬਣ ਸਕੀਏ।
ਜੀ, ਤਾਂ ਤੁਹਾਨੂੰ ਲੱਗਦਾ ਕਿ ਇਹ ਲੀਡਰ ਜੋ ਪਹਿਲਾਂ ਵਾਅਦੇ ਕਰਦੇ ਆ ਕਿ ਅਸੀਂ ਤੁਹਾਨੂੰ ਰੁਜ਼ਗਾਰ ਦੇਵਾਂਗੇ, ਹਨਾ, ਤੇ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਜੋ ਹੈ ਉਹ ਪੂਰੀਆਂ ਕਰਾਂਗੇ, ਤੇ ਬਾਅਦ ਵਿੱਚ ਪੂਰੀਆਂ ਕਰਦੇ ਨੇ?
ਨਹੀਂ ਮੈਡਮ, ਹੁਣ ਕੈਪਟਨ ਸਰਕਾਰ ਵੀ ਆਈ ਸੀਗੀ, ਉਹ ਕਹਿੰਦੇ ਤੁਹਾਨੂੰ ਇੱਕ ਘਰ ਦੇ ਵਿੱਚ ਰੁਜ਼ਗਾਰ ਮਿਲੂਗਾ, ਹਰ ਬੰਦੇ ਨੂੰ ਸਰਕਾਰੀ ਨੌਕਰੀ ਮਿਲੂਗੀ, ਪਰ ਸਾਨੂੰ ਕੁਛ ਇੱਦਾਂ ਦੇਖਣ ਨੂੰ ਨਹੀਂ ਮਿਲਿਆ।
ਜੀ। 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 ਜੀ, ਤੇ ਬੀਜੇਪੀ ਦੀ ਸਰਕਾਰ ਵੀ ਕਾਫੀ ਟਾਈਮ ਤੱਕ ਜੋ ਹੈ ਰਹੀ ਹੈ, ਤੇ ਉਹਨਾਂ ਦੇ ਤੁਹਾਨੂੰ ਇਹੋ ਜਿਹੇ ਕੰਮ ਕੋਈ ਲੱਗਦੇ ਨੇ ਕਿ ਉਹਨਾਂ ਨੇ ਪੂਰੇ ਕੀਤੇ ਨੇ ਲੋਕਾਂ ਦੇ?
ਐਕਚੁਅਲੀ ਮੈਡਮ, ਗੱਲ ਇਹ ਹੈ ਕਿ ਉਹ ਪੰਜਾਬ ਵਿੱਚ ਬੀਜੇਪੀ ਨਹੀਂ ਆਈ।
ਜੀ।
ਪਹਿਲਾਂ ਕ- ਚੰਨੀ ਜੀ ਸਾਹਿਬ ਆਏ ਆ ਤੇ ਫਿਰ ਉਸ ਤੋਂ ਬਾਅਦ ਆਮ ਆਦਮੀ ਆਏ ਆ।
ਜੀ।
ਹਾਲੇ ਬੀਜੇਪੀ ਸਰਕਾਰ ਆਈ ਨਹੀਂ ਆ, ਆਪਾਂ ਉਹਨਾਂ ਦੇ ਬਾਰੇ ਕੁਝ ਕਹਿ ਨਹੀਂ ਸਕਦੇ।
ਸਰ, ਤੁਸੀਂ ਕਿਹੜੀ ਪਾਰਟੀ ਨੂੰ ਸਮਰਥਨ ਕਰ ਰਹੇ ਹੋ ਇਸ ਵਾਰ?
ਫਿਲਹਾਲ ਤੇ ਆਮ ਆਦਮੀ ਪਾਰਟੀ ਕਰਾਂਗੇ ਕਿ ਉਹਨਾਂ ਬਿਜਲੀ ਤੇ ਫ੍ਰੀ ਆਟੋਮੈਟਿਕ ਕੀਤੀ ਹੈ, ਇਹ 'ਚ ਕੋਈ ਝੂਠ ਨਹੀਂ ਹੈਗਾ।
ਜੀ। ਜੀ।
ਬਾਕੀ ਜੇ ਕੋਈ ਸਰਕਾਰ ਨਵੀਂ ਆਂਦੀ ਹੈ ਤਾਂ ਉਹਨੂੰ ਥੋੜਾ ਵਕਤ ਵੀ ਚਾਹੀਦਾ ਆਲਰੇਡੀ।
ਜੀ।
ਇਹ ਗੱਲਾਂ ਨਾਲ ਕੰਮ ਤੇ ਹੋਣਾ ਨਹੀਂ ਕਿ ਅੱਜ ਹੀ ਆਪਾਂ ਕਹੀਏ ਕਿ ਅੱਜ ਹੀ ਬਿਜਲੀ ਫ੍ਰੀ ਹੋ ਗਈ, ਅੱਜ ਹੀ ਮਹਿਲਾਵਾਂ ਨੂੰ ਹਜ਼ਾਰ ਰੁਪਈਆ ਵੀ ਮਿਲ ਜਾਵੇ, ਇਹ ਗੱਲ ਗਲਤ ਹੈ।
ਜੀ। ਜੀ।
ਇਹ ਤਾਂ
ਨਹੀਂ, ਪਰ ਉਹਨਾਂ ਨੇ ਤਾਂ ਕਿਹਾ ਸੀ ਨਾ ਕਿ ਹਜ਼ਾਰ ਰੁਪਇਆ ਤੁਹਾਨੂੰ ਮਿਲੇਗਾ, ਬਟ ਉਹ ਹਜੇ ਤੱਕ ਮਹਿਲਾਵਾਂ ਨੂੰ ਮਿਲਿਆ ਨਹੀਂ ਹੈ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਜੇ ਉਹ ਜੇਤੂ ਰਹਿੰਦੇ ਨੇ ਤਾਂ ਉਹ ਦੇਣਗੇ ਮਹਿਲਾਵਾਂ ਨੂੰ?
ਹਾਂ ਦੇਣਗੇ, ਭਾਵੇਂ ਛੇ ਕੁ ਮਹੀਨੇ ਵਿੱਚ ਵਿੱਚ ਪੱਕਾ,
ਨਹੀਂ, ਜੇ ਉਹ ਪਹਿਲਾਂ ਨਹੀਂ ਦੇ ਸਕੇ, ਹੁਣ ਕਿੱਦਾਂ ਕਹਿ ਸਕਦੇ ਹੋ ਕਿ ਉਹ ਦੇਣਗੇ?
ਕਿਉਂਕਿ ਉਹਨਾਂ ਨੂੰ ਸਰਕਾਰ ਪਹਿਲੀ ਵਾਰੀ ਪੰਜਾਬ ਚ ਆਈ ਹੈ ਤਾਂ ਥੋੜਾ ਵਕਤ ਚਾਹੀਦਾ। ਸਰਕਾਰ ਜਿਹਨਾਂ ਬਿਜਲੀ ਫ੍ਰੀ ਕੀਤੀ, ਹਰ ਘਰ ਨੂੰ ਦੋ ਤਿੰਨ ਹਜ਼ਾਰ ਦਾ ਫਰਕ ਪਿਆ ਹੀ ਹੈ।
ਠੀਕ ਹੈ।
ਭਾਵੇਂ
ਹੋਰ ਕਿਹੜੇ ਕਿਹੜੇ ਉਹਨਾਂ ਦੇ ਅਜਿਹੇ ਕੰਮ ਨੇ ਜੋ ਤੁਹਾਨੂੰ ਲੱਗਦਾ ਹੈ ਕਿ ਉਹ ਇਸ ਵਾਰ ਜੇਤੂ ਰਹਿਣਗੇ?
ਫਿਲਹਾਲ ਤੇ ਠੀਕ ਕਰ ਰਹੇ, ਕੋਈ ਐਵੇਂ ਮਾੜਾ ਨਹੀਂ ਕਰ ਰਹੇ, ਝੂਠ ਕਾਹਲੀ ਬੋਲਣਾ ਤੇ ਐਵੇਂ ਝੂਠ ਕਿਸੇ ਬਾਰੇ ਵਾਰ ਵੱਧ ਘੱਟ ਨਹੀਂ ਕਰਨਾ। ਕਹਿ ਫਿਲਹਾਲ ਬਿੱਲ ਤੇ ਮਾਫ ਹੋਇਆ ਔਰ ਅੱਗੋਂ ਹਜ਼ਾਰ ਰੁਪਈਆ ਮਿਲੇਗਾ, ਕੁਝ ਵਕਤ ਲੱਗੇਗਾ।
ਜੀ। ਮਤਲਬ ਬਿੱਲ ਮਾਫ ਹੋਣ ਦੇ ਨਾਲ ਜੋ ਇਹ ਉਹ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ।
ਜੇ ਅਗਰ ਬਿੱਲ ਮਾਫ ਹੋਇਆ, ਜੇ ਮੰਨ ਲਓ ਘਰ ਦਾ ਬਿੱਲ ਤਿੰਨ ਹਜ਼ਾਰ ਆ ਜਾਂਦਾ ਤੇ ਮਹਿਲਾਵਾਂ ਨੂੰ ਹਜ਼ਾਰ ਮਿਲ ਵੀ ਜਾਂਦਾ, ਗੱਲ ਤੇ ਉੱਥੇ ਹੀ ਆ ਗਈ।
ਜੀ। ਜੀ, ਤਾਂ ਉਹਦੇ ਨਾਲ ਮਤਲਬ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ ਜੋ ਬਿੱਲ ਮਾਫ ਹੋਣ ਦੇ ਨਾਲ?
ਜੇ ਮੰਨ ਲਓ ਤਿੰਨ ਹਜ਼ਾਰ ਰੁਪਏ ਬਿੱਲ ਆਉਂਦਾ ਐਵਰੇਜ ਤੇ ਤਿੰਨ ਹਜ਼ਾਰ ਰੁਪਏ ਤਾਂ ਬਜਟ ਘਟ ਗਿਆ।
ਜੀ। ਜੀ।
ਇਹਦੇ ਵਿੱਚ ਤਾਂ ਭਗਵੰਤ ਮਾਨ ਸਾਹਿਬ ਦਾ ਹੀ ਹੱਥ ਹੈ ਆਲਰੇਡੀ।
ਜੀ। ਜੀ।
ਹਾਲਾਂਕਿ ਮੈਂ ਉਹ ਪਾਰਟੀ ਸਮਰਥਕ ਨਹੀਂ ਹੈ, ਮੈਨੂੰ ਕੋਈ ਲੈਣ ਦੇਣ ਨਹੀਂ, ਮੈਂ ਪਰਸਨਲੀ ਗੱਲ ਕਰ ਰਿਹਾ।
ਜੀ।
ਅਗਰ ਜੇ ਮੰਨ ਲਓ ਮੇਰੇ ਘਰ ਦੇ ਤਿੰਨ ਹਜ਼ਾਰ ਬਿੱਲ ਘੱਟ ਹੈ ਤੇ ਮੇਰੀ ਆਮਦਨ 'ਚ ਤਿੰਨ ਹਜ਼ਾਰ ਬਚ ਗਿਆ, ਬਾਕੀ ਆਉਣ ਵਾਲੇ ਟਾਈਮ ਚੌਵੀ ਹਜ਼ਾਰ ਮਿਲ ਜਾਏਗਾ।
ਜੀ। ਮਤਲਬ ਉਹਦੇ ਵਿੱਚੋਂ ਤੁਹਾਡਾ ਹੋਰ ਖਰਚਾ ਨਿਕਲ ਆਵੇਗਾ ਨਾ, ਉਹ ਜਿਹੜਾ ਤੁਹਾਡਾ ਤਿੰਨ ਹਜ਼ਾਰ ਬਚ ਰਿਹਾ ਹੈ।
ਬਿਲਕੁਲ।
ਜੀ।
ਵੀ ਫਿਲਹਾਲ ਮੇਰਾ ਬਿੱਲ ਤੇ ਸਾਲ ਡੇਢ ਸਾਲ ਤੋਂ ਨਹੀਂ ਆਇਆ, ਇਹ ਸੱਚ ਹੈ।
ਜੀ, ਮਤਲਬ ਉਹ ਤੁਹਾਨੂੰ ਇੰਨੀ ਰਾਹਤ ਮਿਲੀ ਹੈ ਉਹਦੇ ਨਾਲ।
ਮਿਲੀ ਬਿਲਕੁਲ। ਜੇ ਮੰਨ ਲਓ ਕਿਸੇ ਵੀਹ ਤਨਖਾਹ ਤਿੰਨ ਬਿੱਲ ਦਿੰਦਾ ਸੀਗਾ ਤਾਂ ਤਿੰਨ ਬੱਚੇ ਹੀ, ਉਹ ਤਿੰਨ ਸੇਵਿੰਗ ਹੀ ਹੈ।
ਮੀਨਸ ਤੁਹਾਨੂੰ ਉਹ ਨਹੀਂ ਲੱਗਦਾ ਕਿ ਬੀਜੇਪੀ ਜਾਂ ਅ, ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਨੇ ਕੁਝ ਅਜਿਹੇ ਕੰਮ ਕੀਤੇ ਨੇ ਜੋ ਉਹ ਜੇਤੂ ਨਹੀਂ ਰਹਿ ਸਕਦੇ?
ਬਿੱਲ ਵਾਲਾ ਤਾਂ ਨਹੀਂ ਕੀਤਾ, ਇਹ ਸੱਚ ਹੈ।
ਜੀ
ਬਿੱਲ ਵਾਲਾ ਤਾਂ ਇਹਨਾਂ ਨੇ ਕੀਤਾ, ਇਹ 'ਚ ਕੋਈ ਸ਼ੱਕ ਨਹੀਂ।
ਜੀ ਜੀ,
ਜੇ ਸੱਚ ਨਾਲ ਚੱਲਣਾ ਤੇ ਬਿੱਲ ਬਿੱਲ ਅੱਜ ਤੱਕ ਮੈਂ ਮਾਫ ਹੁੰਦਾ ਨਾ ਦੇਖੇ, ਰੇਟ ਘੱਟਦੇ ਦੇਖੇ, ਪਰ ਇਹਨਾਂ ਨੇ ਪ੍ਰੋਪਰ ਹੀ ਚੱਕਤਾ। ਤੇ
ਮਤਲਬ ਉਹਨਾਂ ਨੇ ਬਿੱਲ ਮਾਫ ਕੀਤਾ ਹੈ ਤਾਂ ਉਹ ਇਸ ਵਾਰ ਜੇਤੂ ਰਹਿ ਸਕਦੇ ਨੇ, ਤੁਹਾਨੂੰ ਲੱਗਦਾ?
ਕੁਛ ਉਹਨਾਂ ਨੂੰ ਜੇ ਅਗਲਾ ਮੌਕਾ ਮਿਲੇ ਤਾਂ ਹੋਰ ਬੈਸਟ ਕਰਨਗੇ,
ਮਤਲਬ ਉਹ ਹੋਰ ਕਰ ਸਕਦੇ ਨੇ ਵਧੀਆ।
ਕਰ ਸਕਦੇ ਆ ਬਿਲਕੁਲ।
ਠੀਕ।
Subscribe to One India channel and never miss an update.